ਸਾਰੇ ਮੁਲਾਜ਼ਮ ਸਾਥੀਆਂ ਤੇ ਪੈਨਸ਼ਨਰਾਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਜਿਵੇਂ ਕਿ ਆਪ ਸਭ ਸਕਰੀਨ ਤੇ ਦੇਖ ਹੀ ਰਹੇ ਹੋ ਕਿ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀ ਤਨਖਾਹ ਇੱਕ ਇੱਕ ਸੋਲਾਂ ਤੋਂ ਦੁਬਾਰਾ ਸੋਧੀ ਜਾਵੇਗੀ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀ ਤਨਖਾਹ ਇੱਕ ਇੱਕ ਸੋਲਾਂ ਤੋਂ ਦੁਬਾਰਾ ਸੋਧੀ ਜਾਵੇਗੀ। ਇਹ ਸੋਧ ਕਿਉਂ ਹੋਵੇਗੀ ਤੇ ਕਿਵੇਂ ਹੋਵੇਗੀ, ਅੱਜ ਦੀ ਵੀਡੀਓ ਵਿੱਚ ਅਸੀਂ ਇਹ ਸਭ ਬੜੇ ਵਿਸਥਾਰ ਨਾਲ ਜਾਣਾਂਗੇ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਨੇ ਪਿੱਛੇ ਜੇ ਇੱਕ ਛੇ ਪਰਸੈਂਟ ਡੀਏ ਦਾ ਬਕਾਇਆ ਦਿੱਤਾ ਸੀ, ਜਿਹੜਾ ਬਹੁਤ ਪੁਰਾਣਾ ਸੀ ਮੁਲਾਜ਼ਮਾਂ ਦਾ, ਜਿਹੜਾ ਇੱਕ ਸੱਤ ਵੀਹ ਸੌ ਪੰਦਰਾਂ ਤੋਂ ਇਕੱਤੀ ਬਾਰਾਂ ਵੀਹ ਸੌ ਪੰਦਰਾਂ ਤੱਕ ਇੱਕ ਸੌ ਤੇਰਾਂ ਤੋਂ ਇੱਕ ਸੌ ਉੱਨੀ ਛੇ ਪਰਸੈਂਟ ਡੀਏ ਦਾ ਬਕਾਇਆ ਜਿਹੜਾ ਉਹ ਮੁਲਾਜ਼ਮਾਂ ਨੂੰ ਦਿੱਤਾ ਸੀ ਤੇ ਸਾਰੇ ਮੁਲਾਜ਼ਮਾਂ ਨੂੰ ਨਗਦ ਮਿਲਿਆ ਸੀ ਤੇ ਲਗਭਗ ਹੁਣ ਤੱਕ ਸਾਰੇ ਮੁਲਾਜ਼ਮਾਂ ਨੂੰ ਇਹ ਮਿਲ ਚੁੱਕਾ। ਤੇ ਸਾਰੇ ਮੁਲਾਜ਼ਮਾਂ ਨੂੰ ਬਹੁਤ ਆਸ ਸੀ ਕਿ ਜਿਹੜੀ ਰੀਫਿਕਸ ਹੋਵੇਗੀ ਉਹ ਵੀ ਹੁਣ ਇੱਕ ਸੌ ਉੱਨੀ ਪਰਸੈਂਟ ਨਾਲ ਹੋਵੇਗੀ, ਕਿਉਂਕਿ ਜਿਹੜਾ ਛੇਵਾਂ ਪੇ ਕਮਿਸ਼ਨ ਪੰਜਾਬ ਸਰਕਾਰ ਨੇ ਲਾਗੂ ਕੀਤਾ ਸੀ ਉਹ ਇੱਕ ਇੱਕ ਸੋਲਾਂ ਨੂੰ ਕੀਤਾ ਸੀ ਤੇ ਜਿਹੜੀ ਇਕੱਤੀ ਬਾਰਾਂ ਪੰਦਰਾਂ ਨੂੰ ਬੇਸਿਕ ਸੀ ਉਹਨੂੰ ਇੱਕ ਸੌ ਤੇਰਾਂ ਨਾਲ ਗੁਣਾ ਕੀਤਾ ਗਿਆ ਸੀ, ਕਿਉਂਕਿ ਉਸ ਵਕਤ ਡੀਏ ਇੱਕ ਸੌ ਤੇਰਾਂ ਸੀ ਤੇ ਉੱਤੇ ਪੰਦਰਾਂ ਪਰਸੈਂਟ ਦਾ ਵਾਧਾ ਦੇ ਕੇ ਬੇਸਿਕ ਦੁਬਾਰਾ ਫਿਕਸ ਕੀਤੀ ਗਈ ਸੀ। ਹੁਣ ਇਕੱਤੀ ਬਾਰਾਂ ਪੰਦਰਾਂ ਨੂੰ ਇੱਕ ਸੌ ਉੱਨੀ ਪਰਸੈਂਟ ਡੀਏ ਤੇ ਮੁਲਾਜ਼ਮਾਂ ਨੂੰ ਬਹੁਤ ਆਸ ਸੀ ਕਿ ਸਰਕਾਰ ਉਹਨਾਂ ਦੀ ਬੇਸਿਕ ਨੂੰ ਇੱਕ ਸੌ ਉੱਨੀ ਪਰਸੈਂਟ ਨਾਲ ਗੁਣਾ ਕਰਦੇ ਹੋਏ ਪੰਦਰਾਂ ਪਰਸੈਂਟ ਦਾ ਵਾਧਾ ਦੇ ਕੇ ਉਹਨਾਂ ਦੀ ਬੇਸਿਕ ਜਿਹੜੀ ਉਹ ਫਿਕਸ ਕਰੇਗੀ। ਪਰ ਮਾਨਯੋਗ ਹਾਈ ਕੋਰਟ ਦੇ ਫੈਸਲੇ ਦੇ ਦੇ ਜਿਹੜਾ ਦਿੱਤਾ ਸੀ ਡੀਏ ਦਾ, ਉਹ ਸਿਰਫ ਉਹਨਾਂ ਨੇ ਉਹਨੂੰ ਡੀਏ ਹੀ ਦਿੱਤਾ ਗਿਆ ਮੁਲਾਜ਼ਮਾਂ ਨੂੰ, ਪਰ ਉਹਨਾਂ ਦੀ ਜਿਹੜੀ ਬੇਸਿਕ ਉਹ ਰੀਫਿਕਸ ਨਹੀਂ ਕੀਤੀ ਗਈ ਸੀ। ਹੁਣ ਇੱਕ ਮਾਨਯੋਗ ਹਾਈ ਕੋਰਟ ਦਾ ਨਵਾਂ ਫੈਸਲਾ ਆਇਆ ਜਿਸ ਅਨੁਸਾਰ ਇਹ ਜਿਹੜੀ ਫਿਕਸੇਸ਼ਨ ਹੈ ਇੱਕ ਇੱਕ ਸੋਲਾਂ ਤੋਂ ਦੁਬਾਰਾ ਹੋਵੇਗੀ, ਜਿਹੜਾ ਮੈਂ ਤੁਹਾਨੂੰ ਸਕਰੀਨ ਤੇ ਦਿਖਾਉਣ ਲੱਗਾ। ਇਹ ਉਹ ਰਿਟ ਪਟੀਸ਼ਨ ਹੈ ਜਿਹੜੀ ਕਪਤਾਨ ਸਿੰਘ ਨੇ ਕੀਤੀ ਹੈ State of Punjab and others ਦੇ ਖਿਲਾਫ, ਕਿ ਜਿਹੜਾ ਸਾਨੂੰ ਇੱਕ ਸੌ ਤੇਰਾਂ ਤੋਂ ਇੱਕ ਸੌ ਉੱਨੀ ਪਰਸੈਂਟ ਦਾ ਜਿਹੜਾ ਬਕਾਇਆ ਛੇ ਪਰਸੈਂਟ ਤੇ ਜ਼ਰੂਰ ਦੇ ਦਿੱਤਾ, ਪਰ ਸਾਡੀ ਜਿਹੜੀ ਸੈਲਰੀ ਹੈ ਉਹ ਰੀਫਿਕਸ ਨਹੀਂ ਕੀਤੀ ਗਈ। ਦੇਖੋ, the present civil writ petition has been filed under Article ਦੋ ਸੌ ਛੱਬੀ ਬਟਾ ਦੋ ਸੌ ਸਤਾਈ of the Constitution of India for issuance of the writ in the nature of mandamus directing the respondent to refix pay salary of the petitioner after merging dearness allowance ਇੱਕ ਸੌ ਉੱਨੀ ਪਰਸੈਂਟ instead of ਇੱਕ ਸੌ ਤੇਰਾਂ ਪਰਸੈਂਟ। ਉਹ ਕਹਿੰਦਾ ਵੀ ਸਾਡੀ ਜਿਹੜੀ ਤਨਖਾਹ ਹੈ ਉਹ ਰੀਫਿਕਸ ਨਹੀਂ ਕੀਤੀ ਗਈ ਇੱਕ ਸੌ ਉੱਨੀ ਦੇ ਨਾਲ। ਇੱਕ ਸੌ ਤੇਰਾਂ ਪਰਸੈਂਟ ਤੋਂ ਜਦੋਂ ਸਾਨੂੰ ਡੀਏ ਮਿਲ ਗਿਆ ਸੀ ਤੇ ਸਾਡੀ ਇੱਕ ਸੌ ਉੱਨੀ ਪਰਸੈਂਟ ਨਾਲ ਡੀਏ ਨਾਲ ਸਾਡੀ ਤਨਖਾਹ ਫਿਕਸ ਕਰਨੀ ਬਣਦੀ ਸੀ। ਇੱਕ ਸੌ ਉੱਨੀ ਇੰਸਟੈਡ ਇੱਕ ਸੌ ਤੇਰਾਂ in his basic pay with effect from ਇੱਕ ਇੱਕ ਸੋਲਾਂ। ਹੁਣ ਇਹਦੇ ਵਿੱਚ ਉਹਨਾਂ ਨੇ ਫਿਰ ਪੰਜਾਬ ਸਰਕਾਰ ਨੂੰ ਇੱਕ ਆਰਡਰ ਜਾਰੀ ਕੀਤਾ ਵੀ ਛੇ ਮਹੀਨੇ ਦੇ ਵਿੱਚ ਵਿੱਚ, ਛੇ ਮੰਥ, ਛੇ ਮਹੀਨੇ ਦੇ ਵਿੱਚ ਵਿੱਚ ਜਿਹੜੀ ਇਹ ਰੀਫਿਕਸੇਸ਼ਨ ਹੈ ਉਹ ਕੀਤੀ ਜਾਵੇ।
ਤੇ ਮੁਲਾਜ਼ਮਾਂ ਦੀ ਜਿਹੜੀ ਰੀਫਿਕਸੇਸ਼ਨ ਹੈ ਇੱਕ ਇੱਕ ਸੋਲਾਂ ਤੋਂ ਇੱਕ ਸੌ ਉੱਨੀ ਦੇ ਨਾਲ ਡੀਏ ਨੂੰ ਮਰਜ ਕਰਦੇ ਹੋਏ ਕੀਤੀ ਜਾਵੇ। ਜੇ ਨਹੀਂ ਕਰਨੀ ਹੈ ਤਾਂ ਇਹਦੇ ਖਿਲਾਫ, ਇਹਦੇ ਅਗੇਂਸਟ ਕੋਈ ਸਪੀਕਿੰਗ ਆਰਡਰ ਜਾਰੀ ਕਰੋ ਵੀ ਇਹ ਕਿਉਂ ਨਹੀਂ ਕਰਨੀ। ਇਸ ਕਰਕੇ ਮਾਨਯੋਗ ਹਾਈ ਕੋਰਟ ਦਾ ਜਿਹੜਾ ਫੈਸਲਾ ਉਹ ਮੁਲਾਜ਼ਮਾਂ ਲਈ ਜਿਹੜਾ ਖੁਸ਼ੀ ਦੀ ਖਬਰ ਹੈ ਵੀ ਉਹਨਾਂ ਦੀ ਜਿਹੜੀ ਤਨਖਾਹ ਜਿਹੜੀ ਹੈ ਉਹ ਇੱਕ ਇੱਕ ਸੋਲਾਂ ਤੋਂ ਇੱਕ ਸੌ ਉੱਨੀ ਪਰਸੈਂਟ ਨਾਲ ਰੀਫਿਕਸ ਹੋਵੇਗੀ। ਤੇ ਜੇ ਉਹਨਾਂ ਦੀ ਇੱਕ ਸੌ ਉੱਨੀ ਪਰਸੈਂਟ ਰੀਫਿਕਸ ਹੋਵੇਗੀ ਤੇ ਉਹਨਾਂ ਨੂੰ ਕੀ ਲਾਭ ਹੋਵੇਗਾ, ਆਪਾਂ ਦੇਖਦੇ ਹਾਂ ਇੱਕ ਕੈਲਕੂਲੇਟਰ ਦੇ ਨਾਲ। ਹੁਣ ਇਹਦੇ ਅਨੁਸਾਰ ਆਪਾਂ ਦੇਖਦੇ ਹਾਂ ਵੀ ਜਦੋਂ ਇੱਕ ਸੌ ਤੇਰਾਂ ਨਾਲ ਕਿਸੇ ਦੀ ਫਿਕਸ ਹੋਈ ਸੀ ਤੇ ਇੱਕ ਸੌ ਉੱਨੀ ਨਾਲ ਫਿਕਸ ਹੋਣ ਤੇ ਉਹਨੂੰ ਮਹੀਨੇ ਦਾ ਕਿੰਨਾ ਲਾਭ ਹੁੰਦਾ। ਹੁਣ ਇਹ ਇੱਕ ਰਿਟਾਇਰੀ ਵਾਸਤੇ ਹੀ ਹੈ। ਇਹ ਜਿਵੇਂ ਕਿਸੇ ਮੰਨ ਲਓ ਕਿਸੇ ਰਿਟਾਇਰੀ ਦੀ ਇਕੱਤੀ ਬਾਰਾਂ ਪੰਦਰਾਂ ਨੂੰ ਬੇਸਿਕ ਸੋਲਾਂ ਹਜ਼ਾਰ ਪੰਜ ਸੌ ਰੁਪਏ ਸੀ ਤੇ ਉਹਦੀ ਇੱਕ ਸੌ ਤੇਰਾਂ ਪਰਸੈਂਟ ਨਾਲ ਜੇ ਮਰਜ ਹੁੰਦਾ ਸੀ ਤੇ ਉਹਦੀ ਅੱਜ ਜਿਹੜੀ ਪੈਨਸ਼ਨ ਬਣੇਗੀ ਉਹ ਛਪੰਜਾ ਹਜ਼ਾਰ ਸੱਤ ਸੌ ਪਝੱਤਰ ਰੁਪਏ ਬਣੇਗੀ। ਤੇ ਜੇਕਰ ਉਹ ਇੱਕ ਸੌ ਉੱਨੀ ਪਰਸੈਂਟ ਨਾਲ ਹੁੰਦਾ ਤਾਂ ਉਹਦੀ ਤਨਖਾਹ ਜਿਹੜੀ ਹੈ, ਪੈਨਸ਼ਨ ਜਿਹਨੂੰ ਕਹਿ ਲਈਏ ਆਪਾਂ, ਅਠਵੰਜਾ ਹਜ਼ਾਰ ਤਿੰਨ ਸੌ ਛਿਆਲੀ ਰੁਪਏ ਬਣੇਗੀ ਤੇ ਪੰਦਰਾਂ ਸੌ ਇਕਹੱਤਰ ਰੁਪਏ ਦਾ ਉਹਨੂੰ ਹਰ ਮਹੀਨੇ ਵਾਧਾ ਹੋਵੇਗਾ। ਤੇ ਜਿਹੜੇ ਇਨ ਸਰਵਿਸ ਹੈ ਉਹਨਾਂ ਨੂੰ ਘੱਟੋ ਘੱਟ ਇੱਕ ਇਨਕਰੀਮੈਂਟ, ਇੱਕ ਇਨਕਰੀਮੈਂਟ ਦਾ ਮਤਲਬ ਹੈ ਵੀ ਦੋ ਹਜ਼ਾਰ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਇੱਕ ਇਨਕਰੀਮੈਂਟ ਦਾ ਫਾਇਦਾ ਹੋਵੇਗਾ। ਤੇ ਤਨਖਾਹਾਂ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਤੇ ਸਾਢੇ ਤਿੰਨ ਤੋਂ ਚਾਰ ਹਜ਼ਾਰ ਰੁਪਏ ਦਾ ਫਰਕ ਜਿਹੜਾ ਉਹ ਪਵੇਗਾ। ਸੋ ਇੱਕ ਇਹ ਮਾਨਯੋਗ ਹਾਈ ਕੋਰਟ ਦਾ ਫੈਸਲਾ ਜਿਹੜਾ ਮੁਲਾਜ਼ਮਾਂ ਲਈ ਖੁਸ਼ੀ ਦੀ ਲਹਿਰ ਲੈ ਕੇ ਆ ਰਿਹਾ ਵੀ ਉਹਨਾਂ ਦੀ ਤਨਖਾਹ ਜਿਹੜੀ ਹੈ ਹੋ ਸਕਦਾ ਇੱਕ ਇੱਕ ਸੋਲਾਂ ਤੋਂ ਇੱਕ ਸੌ ਤੇਰਾਂ ਦੀ ਜਗ੍ਹਾ ਇੱਕ ਸੌ ਉੱਨੀ ਪਰਸੈਂਟ ਨਾਲ ਰੀਫਿਕਸ ਕੀਤੀ ਜਾਵੇ। ਜੇਕਰ ਮੇਰੀ ਵੀਡੀਓ ਚੰਗੀ ਲੱਗੀ ਹੈ ਤੇ ਇਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਆਪ ਸਭ ਦਾ ਮੇਰਾ ਵੀਡੀਓ ਦੇਖਣ ਲਈ ਧੰਨਵਾਦ।